ਜੰਗਲ ਲਾਇਆ ਸੀਗਾ ਪੰਚਾਇਤੀ ਬਾਣ ਚ ਦੋ ਕਿੱਲੇ ਬਾਣ ਸੀਗੇ ਹਾਂ ਉਹ ਡੀਸੀ ਸਾਹਿਬ ਨੇ ਆਪ ਲਵਾਇਆ ਸੀਗਾ ਵਾਤਾਵਰਨ ਦర్శ ਦੇ ਉੱਤੇ ਵਧੀਆ ਦੋ ਦੋ ਤਿੰਨ ਤਿੰਨ ਫੁੱਟ ਚਾਰ ਚਾਰ ਫੁੱਟ ਬੂਟੇ ਹੋ ਗਏ ਸੀ ਉਹ ਬਾਅਦ ਦਿੱਤਾ ਗਿਆ ਸਾਰਾ ਉਸ ਬਾਣ ਚ ਖੜਿਆ ਉਹ ਕਿਹਦੀ ਮਨਜ਼ੂਰੀ ਨਾਲ ਪਾਇਆ ਗਈ ਜੰਗਲ ਉਹ ਉਹ ਮੈਂ ਚੈੱਕ ਕਰ ਰਹੀ ਹਾਂ ਜੀ ਨਹੀਂ ਪ੍ਰਬੰਧਕ ਮੈਡਮ ਤੁਸੀਂ ਹੋ ਕਿ ਉਹ ਪਛਾਣਤਾ ਭੰਗ ਨੇ ਜੀ ਨਹੀਂ ਮੈਂ ਤਾਂ ਨਹੀਂ ਪ੍ਰਬੰਧਕ ਜੀ ਹਾਂ ਜੀ ਹਰਾਨੀ ਦੀ ਗੱਲ ਆ ਜੀ ਜਾਣੇ ਸੋਨੂ ਅਧਕਾਰੀਆਂ ਨੂੰ ਮੈਨੂੰ ਮੇਰੇ ਧਿਆਨ ਚ ਆਇਆ ਸੀ ਭਾਈ ਆ ਦੇਖ ਲੋ ਯਾਰ ਆ ਘੜੀਆਂ ਨੇ ਆ ਦਰਖਤ ਜਿਹੜੇ ਬਾ हेलो ਆ ਵੀ ਖੜੇ ਹਾਂ ਜੀ ਆਪਣਾ ਬੀਡੀਪੀ ਉਹ ਬੋਲਦੇ ਹਾਂ ਜੀ ਮੈਡਮ ਆਵਾਜ਼ ਆਉਂਦੀ ਆ ਜੀ ਹੁਣ ਆ ਰਹੀ ਆ ਜੀ ਆਵਾਜ਼ ਆਵਾਜ਼ ਆ ਰਹੀ ਆ ਜੀ ਹੈਲੋ ਹਾਂਜੀ ਆਵਾਜ਼ ਆ ਰਹੀ ਐ ਹਾਂਜੀ ਕੋਈ ਆ ਰਹੀ ਐ ਕੌਣ ਬੋਲ ਰਿਹਾ ਮੈਂ ਲੱਖਾ ਸਿੰਘ ਸਿਧਾਣਾ ਬੋਲਦਾ ਜੀ ਵੀਡੀਓ ਬੋਲਦੇ ਹਾਂ ਮੈਡਮ ਸਤਿ ਸ਼੍ਰੀ ਅਕਾਲ ਜੀ ਹਾਂਜੀ ਹਾਂਜੀ ਸਤਿ ਸ਼੍ਰੀ ਅਕਾਲ ਇੱਕ ਨਾ ਜੀ ਭੰਮੇ ਖੁਰਦ ਜੰਗਲ ਲਾਇਆ ਸੀਗਾ ਪੰਚਾਇਤੀ ਬਾਣ ਸੇ ਦੋ ਕਿੱਲੇ ਬਾਣ ਸੀਗੇ ਹਾਂ ਉਹ ਡੀਸੀ ਸਾਹਿਬ ਨੇ ਆਪ ਲਵਾਇਆ ਸੀਗਾ ਵਾਤਾਵਰਨ ਦਸਤੇ ਉੱਤੇ ਪਦੀਆ 2 2 3 3 ਫੁੱਟ 4 4 ਫੁੱਟ ਬੂਟੇ ਹੋ ਗਏ ਸੀ ਉਹ ਬਾਅਦ ਦਿੱਤਾ ਗਿਆ ਸਾਰਾ ਉਸ ਬਾਹਨ ਚ ਖੜਿਆ ਉਹ ਕਿਦੀ ਮਨਜ਼ੂਰੀ ਨਾ ਬਾਹਾ ਗਈ ਜੰਗਲ ਉਹ ਉਹ ਮੈਂ ਚੈੱਕ ਕਰ ਰਹੀ ਹਾਂ ਜੀ ਨਹੀਂ ਪ੍ਰਬੰਧਕ ਮੈਡਮ ਤੁਸੀਂ ਹੋ ਕਿ ਉਹ ਪਛਾਣਤਾ ਭੰਗ ਨੇ ਜੀ ਮੇਰੀ ਮੈਂ ਤਾਂ ਨਹੀਂ ਪ੍ਰਬੰਧਕ ਜੀ ਹਾਂ ਜੀ ਚਲੋ ਦੂਜਾ ਟਾਂਕ ਹੁੰਦਾ ਪ੍ਰਬੰਧਕ ਉਹ ਹਰਾਨੀ ਦੀ ਗੱਲ ਆ ਜੀ ਜਾਣੇ ਸਾਨੂੰ ਅਧਿਕਾਰੀਆਂ ਨੂੰ ਰੋਕ ਕੇ ਹੀ ਕਰੋਗੇ ਤਾਂ ਫਨਾਹ ਕਰਤਾ ਜੀ ਬਾਤ ਆ ਸਾਰਾ ਬੂਟੇ ਦਾ ਜਿਵੇਂ ਤਵੀਆਂ ਮਾਰ ਕੇ ਪੱਟ ਤੇ ਖਤਮ ਕਰਤੇ ਕੋਈ ਮੈਨੂੰ ਪਾਪਾ ਵੀ ਦੇਖਦੇ ਨਾ ਚੱਕਰ ਲੋਗੇ ਡੀਸੀ ਦਾ ਨੰਬਰ ਹੈਗਾ ਤੇਰੇ ਕੋਲੇ ਲੈ ਸੋ ਆ ਬਾਈ ਅਸੀਂ ਕਿੱਥੇ ਕਿੱਥੇ ਜਾ ਕੇ ਲੜਾਂਗੇ ਯਾਰ ਹਰ ਤੁਸੀਂ ਦੇਖੇ ਹੋਣਾ ਲਗਾਤਾਰ ਸਾਨੂੰ ਉਹ ਟਾਲੀਆਂ ਜਿਹੜੀਆਂ ਪੱਟੀਆਂ ਅੱਠ ਅੱਜ ਮੈਨੂੰ 5ਵਾਂ ਦਿਨ ਹੋ ਗਿਆ ਉੱਥੇ ਲੜੀ ਜਾਂਦੇ ਨੂੰ ਕਦੇ ਡੀਸੀ ਨੂੰ ਕਦੇ ਡੀਐਫਓ ਨੂੰ ਕਦੇ ਬੀਡੀਓ ਨੂੰ ਕਦੇ ਐਸਰੀਮ ਨੂੰ ਕਦੇ ਤਸੀਲਦਾਰ ਨੂੰ ਫੋਨ ਕਰ ਅੱਜ ਜਾ ਕੇ ਕਦੇ ਮਾੜਾ ਮੋਟਾ ਉਹ ਪਰਚੀ ਵਾਲੀ ਕਾਰਵਾਈ ਸ਼ੁਰੂ ਹੋਈ ਹੈ ਨਹੀਂ 5 ਦਿਨ ਤੱਕ ਗੱਲ ਹੀ ਨਹੀਂ ਸੁਣੀ ਉਹ ਵੀ ਮੈਂ ਮਸਲਾ ਕ੍ਰਿਸ਼ਨ ਕਮਾਲ ਜਿਹੜਾ ਸੈਕਟਰੀ ਹੈ ਉਹਦੇ ਧਿਆਨ ਚ ਲਿਆਂਦਾ ਫਿਰ ਜਾ ਕੇ ਹਲਜਲ ਹੋਈ ਆ ਥੱਲੇ ਤਾਂ ਕਹਿੰਦੇ ਗੱਲ ਹੀ ਸੁਣਨ ਨੂੰ ਤਿਆਰ ਨਹੀਂ ਸਾਰੇ ਪੱਲਾ ਛਾੜੀ ਜਾਂਦੇ ਸੀ ਹੁਣ ਆ ਮਸਲਾ ਨਵਾਂ ਉੱਠ ਖੜਿਆ ਭਾਈ ਭੰਮਲੇ ਖੁਰਦ ਪਿੰਡ ਆ ਇਹ ਪਾ ਮੇਖੁਰ ਦਾ ਜ਼ਿਲ੍ਹਾ ਮਾਨਸਾਲਾ ਪਿੰਡਾ ਦੇਖੋ ਭਾਈ ਦੋ ਕਿੱਲਾਂ ਜੰਗਲ ਲੱਗਿਆ ਸੀ ਤੇ ਪੂਰੇ ਦੋ ਕਿੱਲਾਂ ਚ ਆ ਦੋ ਕਿੱਲੇ ਸੀ ਸਾਰੇ ਆ ਤੁਹਾਨੂੰ ਦਿਖਾ ਵੀ ਦਿੰਨੇ ਆ ਭਾਈ ਵਧੀਆ ਬੂਟੇ ਖੜੇ ਸੀ ਆ ਦੇਖੋ ਆ ਸਾਰੇ ਤਵੀਆਂ ਨਾਲ ਭਾਈ ਬਾਤ ਹੈ ਆ ਦੇਖ ਲਓ ਆ ਹੋਰ ਦਿਖਾਉਣੇ ਆ ਜੋ ਆ ਬਣ ਖੜੇ ਆ ਭਾਈ ਬਣਾ ਦੇ ਆ ਦੇਖ ਲਓ ਬਣਾ ਦੇ ਬੂਟੇ ਖੜੇ ਆ ਇੱਡੇ-ਇੱਡੇ ਹੋ ਗਏ ਸੀ ਬਾਈ ਉਧਰ ਮੁਰੂਦਾਂ ਇਹ ਪੁੱਛੇ ਸੀ ਉਹ ਸਾਰੇ ਕਿੱਡੇ-ਕੱਡੇ ਹੋ ਗਏ ਸੀ ਵੱਡੇ-ਵੱਡੇ ਹੋ ਗਏ ਸੀ ਪੂਰੇ ਵਧੀਆ ਹੋ ਗਏ ਸੀ ਪੂਰੇ ਵਧੀਆ ਇਹ ਆ ਬਾਈ ਰਾਉਂਡ ਗਲਾਸ ਵਾਲੇ ਲਾ ਕੇ ਗਏ ਸੀਗੇ ਉਹ ਆ ਬਾਈ ਹਾਂਜੀ ਖੜੇ ਮੁਰੂਦਾਂ ਕਿੰਨਾ ਬੂਟਾ ਲਾਇਆ ਬਾਈ ਤੁਸੀਂ ਇੱਥੇ 5200 5200 ਲੱਗਿਆ ਸੀ ਬਾਈ 5200 ਹਾਂਜੀ 5200 ਬੂਟਾ ਲਾਇਆ ਹੈ ਕੋਸੋ ਮਚਾਤੇ ਜੋ ਉਧਰ DC DC ਲਾ ਕੇ ਗਿਆ ਆਪਾ डीसीज एज एज गेस्ट आए थे के जी बीडीपी मैडम भी आ गए थे अच्छा बीडीपी होते डीसी मानसा जाने इथे मेहमान ਦੇ ਤੌਰ ਤੇ ਆ ਕੇ ਲਵਾ ਕੇ ਗਏ ਉਸ ਦਿਨ 6 ਜੰਗਲ ਲੱਗੇ ਸੀ ਬਾਈ ਠੰਡਾ ਕਲਾਂ ਹਮ ਕਲੀਪੁਰ ਹਾਂ ਹੁਣ ਸਰਪੰਚ ਤਰ ਪੰਚਾਇਤ ਦਾ ਭਾਂਗਾ ਹੈ ਵਾਹ ਕਿ ਵਾਹ ਕਿਹਦੇ ਘਰਨ ਵਾਲਾ ਹੈ ਫਿਰ ਤਾਂ ਜੋ ਜਿਹਨੇ ਪ੍ਰਬੰਧਕ ਨੇ ਉਹਨਾਂ ਦੇ ਦਾ ਪ੍ਰਬੰਧਕ ਨੇ ਬਾਦ ਨੰਬਰ ਹੈ ਪ੍ਰਬੰਧਕ ਦਾ ਹਾਂਜੀ ਨਹੀਂ ਮਾੜਾ ਹੈ ਐਡੇ ਐਡੇ ਬਰੂਦਾ ਦੇ ਬੂਜੇ ਬਹੁਤ ਵਧੀਆ ਅੱਜ ਵੀ ਖੜੇ ਪੁੱਛ ਪੌਦੇ ਖੜੇ ਆ ਅੱਜ ਤਾਂ ਖੜੇ ਆ ਹਲੇ ਵਿੱਚ ਆ ਰਾਤ ਸਾਰੇ ਵਿੱਚ ਪੌਦੇ ਖੜੇ ਅਜੇ ਕਾਇਮ ਆ ਲੱਭ ਜੂਂ ਤਾਂ ਬਾਈ ਖੜੇ ਆ ਹਾਂ ਇਹ ਤਾਂ ਹਲੇ ਪੱਤੇ ਨਹੀਂ ਨਗੇ ਹੈਗਾ ਨੰਬਰ ਤਲਾ ਮੇਰੀ ਕਰਾ ਯਾਰ ਪ੍ਰਬੰਧਕ ਕਿਹੜਾ ਸੀ ਪ੍ਰਬੰਧਕ ਨੂੰ ਤਾਂ ਪਤਾ ਹੀ ਹੋਣਾ ਵੀ ਕਿਵੇਂ ਬਾਹ ਗਿਆ ਇਹ ਪ੍ਰਬੰਧਕ ਇਹ ਕਹਿੰਦੇ ਸਾਡੇ ਕੋਲ ਕਹਿੰਦੇ ਰਜਿਸਟਰ ਤੇ ਮਾਰ ਲਈ ਬਾਹਨ ਆ ਜਿਹੜਾ ਚੜਿਆ ਨਹੀਂ ਹੈਗਾ ਬਾਹਨ ਨਹੀਂ ਲਾ ਰਹੇ ਕੋਈ ਗੱਲ ਕਹਿ ਰਹੇ ਸੀ ਅੱਛਾ ਇਹ ਹੱਟ ਕਰ ਜੀ ਇਹ ਖੜਦਾ ਹੀ ਨਹੀਂ ਹੈ ਚੜਿਆ ਹੋਇਆ ਮੌਜੂਦਾ ਹੈ ਡੀ ਸੀ ਟੀ ਨੇ ਭਾਈ ਜੀ ਇਹ ਐ ਡੀ ਸੀ ਡੀ ਦਾ ਨੰਬਰ ਮੇਰੇ ਕੋਲ ਆਇਆ ਜੜਾ ਹਾਂ ਹਾਂ ਜੀ ਅਮਿਤ ਅਮਿਤ ਬੈਂਬੀ ਜੀ ਇਹ ਪਹਿਲਾਂ ਪਟਿਆਲੇ ਸੀਗੇ ਹੁਣ ਆਪਣੇ ਨੇ ਇਸ ਟਾਈਮ ਇਹਨਾਂ ਕੋਲ ਡੀ ਸੀ ਸਾਹਿਬ ਦਾ ਚਾਰਜ ਵੀ ਹੈਗਾ ਉਹ ਕਿਉਂਕਿ ਡੀ ਵੀ ਸਾਹਿਬ ਛੁੱਟੀ ਤੇ ਨੇ ਮਾਨਸਾ ਦੇ ਹਾਂ ਜੀ ਆ ਪਰਵੰਦਗਰ ਉਹ ਮਾਜੀ ਸ਼ੁਰੂ ਕੋਟੋ ਹੋ ਗਿਆ ਸੀ ਬੁੱਟੇ ਹਣਾ ਬਾਈ ਹਾਂਜੀ ਬਾਈ ਵਗੇ ਚੱਲ ਪਿਆ ਸੀ ਯਾਰ 80% ਬੁੱਝੇ ਸੀ ਜਿਹਨੇ ਲਾਏ ਆਉਂਦੇ 80% ਬੁੱਝੇ ਕੈਂਪ ਸੀ ਜਮਾ ਘਰੇ ਬਾਈ ਮਾਰੂ ਆ ਹਾਂ ਥੋੜਾ ਇਹ ਕੱਕ ਫੋਨ ਕਰਕੇ ਦਿਖਾਈ ਘਟਾ ਦਿੰਦੇ ਸੀ ਲਾ ਲਾ ਫੋਨ ਲਾ ਮੇਰੀ ਗੱਲ ਤੱਕ ਕੱਕ ਫੋਨ ਕਰਕੇ ਦਿਖਾਈ ਘਟਾ ਦਿੰਦੇ ਜੀ ਬੁੱਝੇ ਸਾਰੇ ਕੈਂਪ ਵਧੀਆ ਲੈਂਡ ਚ ਲਾਏ ਸੀ ਮਤਲਬ ਬੂਈਆਂ ਪਾਈਆਂ ਸੋ ਇੰਨਾ ਮਾੜਾ ਹਾਲ ਹੋ ਗਿਆ ਬਾਈ ਅਸੀਂ ਕੋਈ ਜੰਗਲ ਲਾਏ ਵੀ ਨਹੀਂ ਛੱਡ ਰਹੇ ਕੋਈ ਦਰਖਤ ਛੜਕਾਂ ਦੇ ਖੜੇ ਵੀ ਨਹੀਂ ਛੱਡ ਰਹੇ ਪੱਟ ਰਹੇ ਆ ਹੁਣ ਇਹਦੇ ਲਈ ਮੈਂ ਬਾਰ-ਬਾਰ ਬੇਨਤੀ ਕਰਦਾ ਵੀ ਕੀ ਸਰਕਾਰ ਕੋਈ ਧਿਆਨ ਦੇਊਗੀ ਕੋਈ ਪੰਜਾਬ ਦਾ ਮੁੱਖ ਮੰਤਰੀ ਕੋਈ ਇਸ ਸੰਬੰਧਿਤ ਮੈਕਮੈਂ ਇਹਦੇ ਨਾਲ ਜਿਹੜਾ ਮੰਤਰੀ ਆ ਜੰਗਲਾਤ ਮੰਤਰੀ ਆ ਕੌਣ ਧਿਆਨ ਦੇਊਗਾ ਆ ਤੁਹਾਡੇ ਸਾਹਮਣੇ ਦੇਖੋ ਦੋ ਕਿੱਲੇ ਜੰਗਲ ਪਾ ਕੇ ਵਧੀਆ ਲੱਗਿਆ ਹੋਇਆ ਦੋ ਤੰਦਰ ਫੁੱਟ ਦੇ ਬੂਟੇ ਹੋਗੇ ਸੀਗੇ ਪਿਛਲੇ ਸਾਲ ਲੱਗਾ ਸੀ ਪੂਰਾ ਵਧੀਆ ਆ ਦੱਸਦੇ ਆ ਬਾਈ ਖੇਤਾਂ ਵਾਲੇ ਇਹਨੂੰ ਪੁੱਛ ਬਾਈ ਇਹ 80% ਬੂਜੇ ਕੈਮ ਹੋਗੇ ਸੀਗੇ ਜੀ ਵਧੀਆ ਤੇ ਮੰਨ ਲਓ ਦੂਜਾ ਤੇ ਪਤਾ ਨਹੀਂ ਕਿੰਨੇ ਕਿਹੜੇ ਹਿਸਾਬ ਨਾਲ ਇਹ ਬਾਹਰ ਆ ਗਿਆ ਸਾਰੀ ਬੂਝੇ ਕੈਂਮ ਸੀਗੇ ਇਹਨੇ ਬਾਕੇ ਬੋਲੀ ਵੀ ਲਾਤੀ ਕਹਿੰਦੇ ਹਾਂ ਬੋਲੀ ਲਾਤੀ ਜੀ ਵੇਖ ਲਓ ਇੱਕ ਪਾਸੇ ਡੀਸੀ ਆਉਂਦਾ ਜੰਗਲ ਲਵਾਉਂਦਾ ਸਰਕਾਰ ਬਹੁਤ ਵੱਡੇ ਵੱਡੇ ਦਮਕ ਜੇ ਮਾਰਦੀ ਆ ਕਿ ਅਸੀਂ ਵਾਤਾਵਰਨ ਦਾ ਦਿਹਾੜਾ ਬਣਾਉਨੇ ਆ ਜੀ ਵਾਤਾਵਰਨ ਦਿਵਸ ਦੇ ਉੱਤੇ ਅਸੀਂ ਬਹੁਤ ਅਸੀਂ ਰੁੱਖ ਲਵਾ ਰਹੇ ਆ ਸੈਮੀਨਾਰ ਲਵਾਉਂਦੇ ਆ ਬਹੁਤ ਲੋਕਾਂ ਨੂੰ ਸਿੱਖਿਆ ਦਿੰਦੇ ਆ ਦੂਜੇ ਪਾਸੇ ਬਾਤਾਵਰਨ ਜਿਹਦੇ ਦਿਹਾੜਾ ਹੁੰਦਾ 5 ਜੂਨ ਨੂੰ ਉਦੋਂ ਹੀ ਇਹ ਸਾਰਾ ਜੰਗਲ ਬਾਇਆ ਜਾਂਦਾ। ਸਿਹਦਾ ਕੌਣ ਜ਼ਿੰਮੇਵਾਰ ਹੈ? ਮੈਂ ਪੰਜਾਬ ਦੇ ਮੁੱਖ ਮੰਤਰੀ ਨੂੰ, ਪੰਜਾਬ ਦੇ ਜੰਗਲਾਤ ਮੰਤਰੀ ਨੂੰ, ਪੰਜਾਬ ਦੇ ਸੈਕਟਰੀ ਕ੍ਰਿਸ਼ਨ ਕੁਮਾਰ ਦੇ ਧਿਆਨ ਚ ਲਿਆਉਣਾ ਚਾਹਣਾ ਮਸਲਾ ਕਿਉਂਕਿ ਜਿਸ ਤਰੀਕੇ ਨਾਲ ਮੈਂ ਉਟਾ ਲਗਾ ਨਾ ਮਸਲਾ ਦੇਖਿਆ ਵੀ ਜਦੋਂ ਮੈਂ ਕ੍ਰਿਸ਼ਨ ਕੁਮਾਰ ਦੇ ਧਿਆਨ ਚ ਲਿਆਉਂਦਾ ਹੈਲੋ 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 ਤਾਰ ਵੀ ਲਾਈ ਆ ਬਗਲ ਮਾਰਿਆ ਵਾ ਯਾਰ ਦੇਖ ਲਾ ਤਾਰ ਵੀ ਲੈ ਤਾਂ ਮੈਂ ਜਦੋਂ ਮਸਲਾ ਟਾਲਿੰਗ ਵਾਲਾ ਕ੍ਰਿਸ਼ਨ ਕੁਮਾਰ ਜੀ ਦੇ ਧਿਆਨ ਚ ਲਿਆਉਂਦਾ ਤਾਂ ਨਾਲ ਦੀ ਨਾਲ ਉਹਦੇ ਉੱਤੇ ਉਦੋਂ ਬਾਅਦ ਐਕਸ਼ਨ ਹੋਇਆ ਸੋ ਮੈਂ ਖਾਸ ਤੌਰ ਤੇ ਇਹ ਜਿਹੜੀ ਵੀਡੀਓ ਬਣਾ ਰਿਹਾ ਮੈਂ ਖਾਸ ਤੌਰ ਤੇ ਕਿਉਂਕਿ ਉਹ ਨੈਰੀ ਵਿਭਾਗ ਦੇ ਤੇ ਜੰਗਲਾਤ ਵਿਭਾਗ ਦੇ ਜਿਹੜੇ ਸੈਕਟਰੀ ਨੇ ਕ੍ਰਿਸ਼ਨ ਕੁਮਾਰ ਜੀ ਉਹਨਾਂ ਕੋਲੇ ਇਹ ਜੰਗਲਾਤ ਦਾ ਮਹਿਕਮਾ ਉਹਨਾਂ ਦੇ ਕੋਲੇ ਆ ਉਹਨਾਂ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਇੰਨਾ ਬੰਦਿਆਂ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਜਿਹੜੇ ਬੰਦਿਆਂ ਨੇ ਆ ਦੋ ਕਿੱਲੇ ਜੰਗਲਵਾ ਹੈ 5200 ਬੂਟਾ ਪਾ ਹੈਗਾ 5200 ਬੂਟਾ ਕਿੰਨੀ ਮਿਹਨਤ ਦੇ ਨਾਲ ਰਾਊਂਡ ਗਲਾਸ ਸੰਸਥਾ ਜਿਹੜੀ ਬਣੀ ਹੈ ਉਹਨੇ ਕਿੰਨੀ ਮਿਹਨਤ ਦੇ ਨਾਲ ਇਹ ਜੰਗਲ ਲਾਇਆ ਸੀਗਾ ਪੰਚਾਇਤ ਨੇ ਡੀਸੀ ਨੇ ਲਵਾਇਆ ਕਿ ਤੇ ਇੱਥੇ ਪ੍ਰਬੰਧਕ ਨੇ ਕੋਈ ਪੰਚਾਇਤ ਨਹੀਂ ਪਤਾ ਨਹੀਂ ਕਿਵੇਂ ਪ੍ਰਬੰਧਕ ਨੇ ਬਹਾਇਆ ਕੀ ਨਾਮ ਪ੍ਰਬੰਧਕ ਦਾ ਜੈ ਨਿੰਕਰ ਕੁਮਾਰ ਕਰਨ ਕੁਮਾਰ ਜੈ ਲੱਗੇ ਹੋਏ ਨੇ ਪ੍ਰਬੰਧਕ ਉਹਨਾਂ ਨੇ ਇਹ ਬਹਾਇਆਗਾ ਇਹ ਡੀਸੀ ਨੇ ਬੰਦ ਕਰ ਲਿਆ ਪੰਚ ਸੋਮਾ ਤੁਹਾਡੇ ਨੇ ਧਿਆਨ ਚ ਲਿਆਉਣਾ ਚਾਹਣਾ ਕਿ ਇਹਨਾਂ ਉਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਤੇ ਮੈਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦਾ ਪਿੰਡਾਂ ਦੀਆਂ ਪੰਚਾਇਤਾਂ ਨੂੰ ਅਪੀਲ ਕਰਦਾ ਕਿ ਤੁਸੀਂ ਇਹ ਜਿਹੜਾ ਤਬਾਹ ਕਰ ਰਹੇ ਹੋ ਪੰਜਾਬ ਨੂੰ ਬੰਜਰ ਬਣਾ ਰਹੇ ਹੋ ਪੰਜਾਬ ਨੂੰ ਇਹ ਪੰਚਾਇਤਾਂ ਦਾ ਫਰਜ਼ ਹੁੰਦਾ ਕਿ ਅਸੀਂ ਜੰਗਲ ਲਵਾਏ ਆ ਤਾਂ ਜੰਗਲ ਸੰਭਗੇ ਬਚਾਈਏ ਇਹ ਨਹੀਂ ਕਿ ਜੰਗਲਾਂ ਨੂੰ ਅਸੀਂ ਜਾੜ ਦਗੇ ਤਬਾਹ ਕਰ ਦਗੇ ਸੁਪੰਚੈਤਾਂ ਵਾਲੇ ਤੁਹਾਨੂੰ ਸਰਪੰਚਾਂ ਨੂੰ ਜਿਹੜੇ ਕੋਈ ਸਾਫਕਾ ਕੋਈ ਬਾਣਨਾ ਚਾਹੁੰਦੇ ਨੇ ਅੱਗੇ ਚਾਹ ਬਾਣ ਨੇ ਚੋਣਾ 'ਚ ਖੜੇ ਹੁੰਦੇ ਉਹਨਾਂ ਨੂੰ ਬੇਨਤੀ ਆ ਕਿ ਇਹ ਜਿਹੜੀਆਂ ਚੀਜ਼ਾਂ ਬਚਾ ਕੇ ਰੱਖੀ ਰੀਆਂ ਹੁੰਦੀਆਂ ਨੇ ਇਧਰ ਤਾਂ ਬੇਸੀ ਦਰਾਹਤ ਨਹੀਂ ਕੋਈ ਹੈਗਾ ਦੂਰ ਦੂਰ ਤੱਕ ਬੁਰਾ ਹਾਲ ਹੈ ਉਹ ਬੀਆਬਾਨ ਬੰਜਰ ਹੋਇਆ ਪਿਆ ਸਾਰਾ ਕੰਮ ਤੇ ਆ ਮਾੜਾ ਮੋਟਾ ਜਿਗ ਦੇ ਪੰਚਾਇਤ ਨੇ ਕੋ ਉਦਮ ਉਪਰਾਲਾ ਕੀਤਾ ਸੀ ਕੋਈ ਡੀਸੀ ਨੇ ਉਪਰਾਲਾ ਢੀ ਸੀ ਕੌਣ ਸੀਗੀ ਉਦੋਂ ਪਰਮਵੀਰ ਸਿੰਘ ਉਹ ਹੀ ਉਹ ਹੀ ਨੇ ਹੁਣ ਵੀ ਉਹ ਹੀ ਪਰਮਵੀਰ ਸਿੰਘ ਜਿਹੜੇ ਆਈਐਸ ਡੀਸੀ ਸੀਗੇ ਮਾਨਸਾ ਲੱਗੇ ਉਹਨਾਂ ਨੇ ਮੁੱਖ ਮਹਿਮਾਨ ਵਜੋਂ ਇੱਥੇ ਆ ਕੇ ਜੰਗਲ ਲਵਾਇਆ ਸੀਗਾ ਪਰ ਇਹ ਜੰਗਲ ਅੱਜ ਬਾਕੇ ਤਬਾਹ ਕਰ ਦਿੱਤਾ ਬਾਈ ਸੋ ਮੇਰੀ ਬੇਨਤੀ ਆ ਪੰਜਾਬ ਦੇ ਮੁੱਖ ਮੰਤਰੀ ਨੂੰ ਕਿ ਚੁਟਕਲਿਆਂ ਕਹਾਣੀਆਂ ਚੋਂ ਨਿਕਲ ਕੰਮ ਕਰਨ ਦਾ ਵੇਲਾ ਤੈਨੂੰ ਲੋਕਾਂ ਨੇ ਸਬਕ ਸਿਖਾਤਾ ਤੈਨੂੰ 92 ਦੇ ਵਿੱਚੋਂ ਤਿੰਨ ਤੇ ਲਿਆਈ 13 ਜੀ ਲੋਦੀ ਗੱਲ ਕਰਦੇ ਆਲੇ ਤਿੰਨ ਦੇ ਲਿਆ ਕੇ ਪਟਕਾ ਕੇ ਮਾਰਿਆ 27 ਜੀ ਤਰਾ ਆਹੀ ਹਾਲ ਰਹਾ ਆਹੀ ਚੁਤਕਲੇ ਕਹਾਣੀਆਂ ਗੱਪ ਤਰੇ ਕੋਲ ਰਹੇ ਤਾਂ ਤੈਨੂੰ ਇਹ ਆ ਇਥੋਂ ਕੁਝ ਵੀ ਨਹੀਂ ਆਉਣਾ ਕਿਹੜੀਆਂ 92 ਤੈਨੂੰ 92 ਮਤਲਬ ਤੈਨੂੰ 92 ਵੋਟਾਂ ਵੀ ਨਹੀਂ ਪੈਣੀਆਂ ਇੱਕ ਹਲਕੇ 'ਚ ਜਿਹੜਾ ਸੋਢਿਆ ਹੀ ਰਹੇ ਸੋ ਤੁਹਾਡੇ ਧਿਆਨ 'ਚ ਮੈਂ ਲਿਆਉਣਾ ਚਾਹਣਾ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਆਹਾ ਦੋ ਕਿੱਲੇ ਜੰਗਲਵਾ ਹੈ ਗਿਆ ਬੂਟੇ ਖੜੇ ਬਾਹੇ ਗਿਆ ਮਾਨਸਾ ਜ਼ਿਲ੍ਹੇ ਦਾ ਪਿੰਡ ਹੈ ਭੰਮੇ ਖੁਰਦ ਇੱਥੇ ਪਾਇਆ ਪ੍ਰਬੰਧਕ ਲੱਗਿਆ ਸੀ ਕਰਨ ਕੁਮਾਰ ਉਹਦੀ ਰਹਿਨਮਗਦੀ ਇਹ ਇੱਥੇ ਪਾਇਆ ਗਿਆ ਇਹਦਾ ਜ਼ਿੰਮੇਵਾਰ ਕੌਣਾ ਹੈ ਬਹਾਇਆ ਕਿਨੇ ਹੈ ਪ੍ਰਬੰਧਕ ਨੇ ਬਿਠਾਇਆ ਬਹਾਇਆ ਜਾਂ ਕੋਈ ਮੌਜੂਦ ਜਿਹੜੀ ਸਾਬਕਾ ਪੰਚਾਇਤ ਸੀ ਸਰਪੰਚ ਸੀ ਕਿਹਨੇ ਬਹਾਇਆ ਕਿਹਦੇ ਅਧਿਕਾਰ ਤੇ ਪਹਿਲਾਂ ਜੰਗਲ ਲੱਗਿਆ ਸੀਗਾ ਕਿਹਦੇ ਅਧਿਕਾਰ ਦੇ ਵਿੱਚ ਆ ਕੇ ਹੁਣੇ ਬੋਲੀ ਲਾਈ ਗਈ ਏ ਜ਼ਮੀਨ ਦੀ ਸੁਮਾੜਾ ਮੋਟਾ ਅਕਲ ਨੂੰ ਹੱਥ ਮਾਰੋ ਕੰਮ ਕਰੋ ਲੋਕਾਂ ਨੂੰ ਦਿਖਾਓ ਪੰਜਾਬ ਦੇ ਲੋਕੋ ਸੋਨ ਨੂੰ ਵੀ ਅਪੀਲ ਕਰਦਾ ਵੀ ਜਿੱਥੇ ਕੋਈ ਜੰਗਲ ਕੱਟਿਆ ਜਾਂਦਾ ਵੱਡਿਆ ਜਾਂਦਾ ਰੁੱਖ ਵੱਡਿਆ ਜਾਂਦਾ ਕੱਟਿਆ ਜਾਂਦਾ ਪੱਟਿਆ ਜਾਂਦਾ ਉੱਥੇ ਦਾ ਵਿਰੋਧ ਕਰੋ ਮਖਾਲ ਫਰਤ ਤਰੋਂ ਉੱਥੇ ਤੁਸੀਂ ਦਰਖਾਸਤ ਦਿਓ ਸਬੰਧਤ ਅਧਿਕਾਰੀਆਂ ਕੋਲੇ ਪਹੁੰਚੋ ਕੋਈ ਨਾ ਕੋਈ ਕਾਰਵਾਈ ਕਰਾਓ ਚੁੱਪ ਕਰਕੇ ਘਰੇ ਨਾ ਬੜੋ ਜੇ ਮੈਂ ਪੰਜ ਦਿਨ ਦਾ ਭੱਜਾਂ ਨੱਠਾ ਫਿਰਦਾ ਸੀ ਤਾਂ ਉਹਨਾਂ ਦੀ ਕਾਰਵਾਈ ਹੋ ਕੇ ਖੜਾ ਛੁੱਟੂਗਾ ਬਚਦੇ ਨਹੀਂ ਹੈਗੇ ਉਹ ਸੋ ਇਸ ਕਰਕੇ ਤੁਹਾਨੂੰ ਬੇਨਤੀ ਹੈ ਨਹੀਂ ਆ ਕਿ ਆ ਜਿਹੜਾ ਜੰਗਲ ਮੈਂ ਫਿਰ ਕਹਿਣਾ ਪੰਜਾਬ ਦੇ ਮੁੱਖ ਮੰਤਰੀ ਨੂੰ ਕ੍ਰਿਸ਼ਨ ਕੁਮਾਰ ਨੂੰ ਆ ਦੁਬਾਰਾ ਤੁਹਾਨੂੰ ਫਿਰ ਦਿਖਾ ਦਿੰਨੇ ਆ ਆ ਪਈਆ ਵੱਡੇ ਆ ਢੇਡੇ ਬੁੱਟੇ ਹੋ ਗਏ ਸੀਗੇ ਸਾਰੇ ਵੱੜ ਤੇ ਆ ਚੱਕ ਲੋਰੀ ਹੋ ਗਈ ਆ ਢੇਰਿਆਂ ਲੱਗੀਆਂ ਪੰਗਾ ਦੇਖੋ ਆ ਬਾਣਾ ਕਰੀਰ ਰੇਰੂ ਕਿੱਕਰ ਆ ਫਮਾਹ ਕੁੱਲ ਤਰ੍ਹਾਂ ਦੀ ਵੈਰੈਟੀ 5200 ਤਰ੍ਹਾਂ ਦੇ ਦਰਖਤ ਲੱਗੇ ਸੀਗੇ ਆ ਪੱਟ ਕੇ ਵੱਢ ਕੇ ਤਮੀਆਂ ਦੇ ਨਾਲ ਆ ਦੇਖ ਲੋ ਆ ਆ ਪਈਆਂ ਢੇਰਾਂ ਲੱਗੀਆਂ ਹੈਦਰ ਮਰੂਦ ਹੈ ਰਾਖਤ ਸੀ ਆਹ 52 ਤੋਂ 5200 5200 ਦਰਖਤ ਸੀਗੇ 62 ਕਿਸਮਾਂ ਦੇ 62 ਕਿਸਮਾਂ ਦੇ 62 ਕਿਸਮਾਂ ਦੇ ਦਰਖਤ ਸੀ 62 ਕਿਸਮਾਂ ਦੇ ਤੂੰ ਤਾਂ ਵੀ para o Bênico.